ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar channel ਤੇ ਸਵਾਗਤ ਹੈ। ਆਪਣੇ ਕਈ ਕਿਸਾਨ ਵੀਰਾਂ ਦੇ ਫੋਨ ਆਏ ਸੀਗੇ ਵੀ ਝੋਨੇ ਖੜੇ ਜੇ ਚੱਲ ਜੇ ਨਹੀਂ ਰਹੇ, ਤੇ ਕਿਸਾਨ ਵੀਰ ਖੈਰ ਬਹੁਤ ਕੁਝ ਦੱਸਿਆ ਉਹਨਾਂ ਨੇ ਜਦੋਂ ਫੋਨ ਤੇ ਗੱਲ ਹੁੰਦੀ ਹੈ ਵੀ ਬਹੁਤ ਕੁਝ ਪਾਈ ਬੈਠੇ ਆ, ਫਿਊਰਾਡੋਨ ਪਾਈ ਬੈਠੇ ਆ, ਫੰਗੀਸਾਈਡ ਪਾਈ ਬੈਠੇ ਆ, ਝੋਨਾ ਉਵੇਂ ਡੱਕੇ ਜੇ ਖੜੇ ਆ, ਫੋਟ ਨਹੀਂ ਕਰ ਰਿਹਾ, ਲਾਲ ਜੇ ਖੜੇ ਆ। ਤਾਂ ਕਿਸਾਨ ਵੀਰੋ, ਤੁਹਾਨੂੰ ਉਸ ਬਾਰੇ ਦੱਸਿਆ ਵੀ ਕਈ ਕਿਸਾਨ ਵੀਰ ਜਦੋਂ ਪੁੱਛਦੇ ਆ ਸਲਫਰ ਪਾਈ ਹੈ, ਤਾਂ ਕਈ ਕਿਸਾਨ ਵੀਰਾਂ ਨੇ ਸਲਫਰ ਨਹੀਂ ਪਾਈ ਹੋਈ। ਤਾਂ ਪਲੀਜ਼ ਮੇਰੀ ਬੇਨਤੀ ਹੈ, ਸਲਫਰ ਇੱਕ ਮੇਨ ਤੱਤ ਹੈ, ਜਿਵੇਂ ਆਪਣਾ ਯੂਰੀਆ ਨੂੰ, ਪੋਟਾਸ ਨੂੰ, ਡੀਏਪੀ ਨੂੰ ਤੱਤ ਕਹਿ ਦਿੰਦੇ ਹਾਂ, ਉਵੇਂ ਸਲਫਰ ਵੀ ਇੱਕ ਮੇਨ ਤੱਤ ਹੈ। ਉਵੇਂ ਤੁਹਾਨੂੰ ਚਲੋ ਪਹਿਲਾਂ ਸਲਫਰ ਲਾਜ਼ਮੀ ਪਾਓ, ਜਿਨ੍ਹਾਂ ਨੇ ਨਹੀਂ ਪਾਈ ਹੋਈ ਸਲਫਰ ਜ਼ਰੂਰ ਪਾਓ, ਤੇ ਜਿਨ੍ਹਾਂ ਨੇ ਸਲਫਰ ਪਾਈ ਹੋਈ ਹੈ ਚੰਗੀ ਕੰਪਨੀ ਦੀ, ਤਾਂ ਉਹ ਜਾਂ ਸਲਫਰ ਤੋਂ ਬਾਅਦ ਪਾਉਣ ਤੋਂ ਬਾਅਦ ਜੇ ਕੋਈ ਮਾੜੀ ਮੋਟੀ ਕਸਰ ਰਹਿੰਦੀ ਹੈ ਵੀ ਯਾਰ ਫੋਟ ਥੋੜ੍ਹੀ ਜਿਹੀ ਹੋਰ ਕਰ ਜੇ, ਜਾਂ ਕਈ ਵਾਰੀ ਇਹ ਹੋ ਜਾਂਦਾ ਵੀ ਜਾਂ ਕਿਸਾਨ ਵੀਰ ਸਲਫਰ ਪਾਈ ਬੈਠੇ ਹੈ, ਤਾਂ ਉਹਨਾਂ ਵੀਰਾਂ ਵਾਸਤੇ ਦੱਸਦੇ ਹਾਂ। ਅਸੀਂ ਆਪਦੇ ਪਹਿਲੇ ਗੇੜੇ ਆਪਦੇ ਆੜ੍ਹਤੀ ਨੂੰ ਦਿੱਤੀ ਸੀਗੀ, ਆਪਦੇ ਕਿਸਾਨ ਵੀਰ ਨੂੰ, ਤਾਂ ਬਹੁਤ ਸੋਹਣਾ ਰਿਜ਼ਲਟ ਆਇਆ। ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਫੋਟੋਆਂ ਜਿਹੜੀਆਂ ਪਹਿਲਾਂ ਸੀਗੀਆਂ ਤੇ ਇੱਕ ਪਾਉਣ ਤੋਂ ਬਾਅਦ ਜਿਹੜਾ ਰਿਜ਼ਲਟ ਆਇਆ, ਇੱਕ ਉਹ ਵੀ ਦਿਖਾਵਾਂਗੇ ਤੁਹਾਨੂੰ, ਤੇ ਕਿਸਾਨ ਵੀਰ ਦਾ ਸਕਰੀਨ ਤੇ ਤੁਹਾਨੂੰ ਨੰਬਰ ਵੀ ਦਿਖਾਵਾਂਗੇ ਵੀ ਆਹ ਕਿਸਾਨ ਵੀਰ ਨੇ ਪਾਈ ਸੀਗੀ। ਤੇ ਦੂਜੇ ਕਿਸਾਨ ਵੀਰ ਨੇ, ਉਹਦੇ ਗੁਆਂਢੀ ਨੇ, ਉਹ ਚੰਗੀ ਦਵਾਈ ਲੈ ਗਿਆ, ਚੰਗੀ ਕੀ ਮਤਲਬ ਮਹਿੰਗੀ ਦਵਾਈ ਲੈ ਗਿਆ ਸੀਗਾ। ਆਪਾਂ ਜੋ ਮਹਿੰਗੀ ਦਵਾਈ ਨੂੰ ਵੀ ਚੰਗੀ ਕਹਿ ਦਿੰਦੇ ਆ ਵੀ ਮਹਿੰਗੀ ਪੈਸੇ ਲੱਗ ਗਏ ਆਪਣੀ ਚੰਗੀ ਦਵਾਈ ਹੈ, ਤਾਂ ਉਹ ਅੱਠ ਨੌ ਸੌ ਰੁਪਏ ਕਿੱਲਾ ਪੈਂਦੀ ਸੀ। ਤਾਂ ਗੁਆਂਢੀ ਨੇ ਜਦੋਂ ਉਹਦਾ ਰਿਜ਼ਲਟ ਦੇਖਿਆ ਤਾਂ ਉਹ ਮੋੜ ਕੇ ਅੱਠ ਨੌ ਸੌ ਵਾਲੀ ਤਾਂ ਦੂਜੀ ਦਵਾਈ ਲੈ ਗਿਆ ਜਿਹੜੀ ਅਸੀਂ ਗੁਆਂਢੀ ਨੂੰ ਪਵਾਈ ਸੀਗੀ। ਉਹਦੇ ਐਡਾ ਤਕੜਾ ਰਿਜ਼ਲਟ ਆਇਆ। ਉਹਨਾਂ ਨੇ ਜਦੋਂ ਦੱਸਿਆ ਵੀ ਪੰਜਵੇਂ ਦਿਨ ਸਾਡਾ ਝੋਨਾ ਇੰਨਾ ਜ਼ਿਆਦਾ ਕੱਚਾ ਹੋ ਗਿਆ ਵੀ ਐਂ ਲੱਗਦਾ ਵੀ ਖਾ ਲਈਏ, ਵੀ ਇੰਨਾ ਕੱਚਾ ਹੋ ਗਿਆ ਤੇ ਇੰਨੀ ਜ਼ਿਆਦਾ ਫੋਟ ਹੋ ਗਿਆ। ਤੁਹਾਨੂੰ ਵੀਡੀਓ ਵੀ ਦਿਖਾਉਂਦੇ ਆ। ਤਾਂ ਉਹ ਕਿਸਾਨ ਵੀਰਾਂ ਨੂੰ ਆਹ ਪਵਾਈ ਸੀਗੀ, ਅਜੈਸਟੋ ਕੰਪਨੀ ਨਵੀਂ ਆਈ ਹੈ, ਬੋਸ ਨਾਮ ਤੇ ਹੈ, ਆਰਗੈਨਿਕ ਬਾਇਓ ਆਰਗੈਨਿਕ ਮਨਿਓਰ ਹੈ ਇਹ। ਤਾਂ ਮੇਰੀ ਬੇਨਤੀ ਹੈ, ਤੁਸੀਂ ਵੀਡੀਓ ਵੀ ਤੁਹਾਨੂੰ ਦਿਖਾਉਂਦੇ, ਕਿੱਲੇ ਦੋ ਕਿੱਲੇ 'ਚ ਜ਼ਰੂਰ ਪਾ ਕੇ ਦੇਖਿਓ। ਪਹਿਲਾਂ ਤੁਸੀਂ, ਆਪਾਂ ਗੱਲ ਬਾਅਦ ਚੋਂ ਕਰਾਂ, ਪਹਿਲਾਂ ਤੁਸੀਂ ਵੀਡੀਓ ਦੇਖੋ ਸਾਰੀ। ਹਾਂਜੀ ਦੋਸਤੋ, ਆਹ ਦੇਖੋ ਆਪਣੇ ਕਿਸਾਨ ਵੀਰ ਦਾ ਝੋਨਾ ਐ ਸੀਗਾ, ਕਹਿੰਦਾ ਬੇਰੰਗਾ ਜਿਹਾ ਸੀਗਾ ਵੀ ਮਤਲਬ ਦੇਖਣ ਨੂੰ ਜੀ ਨਹੀਂ ਕਰਦਾ, ਇਹੋ ਜਿਹਾ ਸੀਗਾ, ਮਤਲਬ ਵੀ ਫੋਟ ਵੀ ਘੱਟ ਸੀ। ਮਹੀਨੇ ਦਾ ਪੱਚੀ ਛੱਬੀ ਦਿਨਾਂ ਦਾ ਝੋਨਾ ਕਹਿੰਦੇ ਸੀ ਹੋ ਗਿਆ ਵੀ ਸਤਾਈ ਅਠਾਈ ਦਿਨਾਂ ਦਾ ਲਾ ਲਓ, ਵੀ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਲੱਗਿਆ ਸੀਗਾ। ਤੇ ਆਹ ਦੇਖੋ ਤੁਸੀਂ ਫੋਟ ਤੇ ਬੇਰੰਗਾ ਜਿਹਾ ਝੋਨਾ ਸੀਗਾ ਵੀ ਦੇਖਣ ਨੂੰ ਕਹਿੰਦੇ ਜੀ ਜਿਹਾ ਨਹੀਂ ਕਰਦਾ, ਕਿਉਂਕਿ ਕਿਸਾਨ ਵੀਰ ਦੇ ਇਹ ਪਿਛਲੇ ਵਾਰ ਨੱਬੇ ਮਣ ਨਿਕਲਿਆ ਸੀ ਇੱਥੋਂ ਝੋਨਾ। ਤੇ ਆਹ ਦੇਖੋ ਤੁਸੀਂ ਕੰਡੀਸ਼ਨ, ਤੇ ਪਿੱਛੋਂ ਤੁਸੀਂ ਕੋਠਾ ਵੀ ਦੇਖੋ, ਸੇਮ ਕੋਠਾ ਹੋਈ। ਤੇ ਹੁਣ ਆਹ ਦੇਖੋ ਬੋਸ ਪਾਉਣ ਤੋਂ ਬਾਅਦ ਜਿਹੜਾ ਆਪਾਂ ਤੁਹਾਨੂੰ ਆਰਗੈਨਿਕ ਬਾਇਓ ਫਰਟੀਲਾਈਜ਼ਰ ਦਿਖਾਇਆ, ਉਹੀ ਕੋਠਾ ਪਿੱਛੇ। ਹੁਣ ਤੁਸੀਂ ਰਿਜ਼ਲਟ ਦੇਖੋ। ਹੁਣ ਕਿਸਾਨ ਵੀਰ ਇਹ ਕਹਿੰਦਾ ਵੀ ਇੰਨਾ ਕੱਚਾ ਹੋ ਗਿਆ ਵੀ ਜੀ ਕਰਦਾ ਖਾ ਲਈਏ, ਇੰਨਾ ਸੋਹਣਾ ਬਣ ਗਿਆ।
ਆਹ ਦੇਖੋ ਤੁਸੀਂ ਕਿਸਾਨ ਵੀਰ ਦੇ ਝੋਨਾ, ਤੁਹਾਨੂੰ ਸਕਰੀਨ ਤੇ ਫੋਟੋ ਵੀ ਤੁਸੀਂ ਕਿਸਾਨ ਵੀਰ ਨੂੰ ਪੁੱਛ ਸਕਦੇ ਹੋ। ਗਵਾਂਢੀ ਨੇ ਦੂਸਰੀ ਅੱਠ ਨੌ ਸੌ ਰੁਪਏ ਕਿੱਲਾ ਪੈਂਦੀ ਸੀ, ਉਹ ਵਾਪਸ ਕਰਕੇ ਲੈ ਕੇ ਗਿਆ ਇਹ ਝੋਨੇ ਨੂੰ ਦੇਖ ਕੇ, ਰਿਜ਼ਲਟ ਦੇਖ ਕੇ। ਆ ਜਿਵੇਂ ਹੁਣ ਤੁਸੀਂ ਫੋਟੋਆਂ ਦੇਖੀਆਂ, ਕਿਸਾਨ ਵੀਰ ਦਾ ਨੰਬਰ ਵੀ ਤੁਹਾਨੂੰ ਸਕਰੀਨ ਤੇ ਪਾਇਆ। ਤਾਂ ਮੇਰੀ ਬੇਨਤੀ ਹੈ, ਅਸੀਂ ਬਹੁਤ ਤਜਰਬੇ ਕਰਦੇ ਰਹਿੰਦੇ ਹਾਂ, ਕੋਈ ਜਿਹੜੀ ਸਾਨੂੰ ਚੀਜ਼ ਪਸੰਦ ਆਪ ਦੇ ਆਪ ਨੂੰ ਜਾਂ ਕਿਸਾਨ ਵੀਰ ਦੇ ਤਸੱਲੀ ਹੋ ਜੇ, ਅਸੀਂ ਉਹੀ ਵੀਡੀਓ ਤੁਹਾਨੂੰ ਪਾਵਾਂਗੇ, ਉਹੀ ਵੀਡੀਓ ਬਾਰੇ, ਉਹੀ ਪ੍ਰੋਡਕਟ ਬਾਰੇ ਦੱਸਾਂਗੇ ਜਿਹੜਾ ਪ੍ਰੋਡਕਟ ਪੂਰਾ ਆਪਦੇ ਮਨ ਨੂੰ ਲੱਗੇ ਤੇ ਕਿਸਾਨ ਵੀਰ ਦੀ ਤਸੱਲੀ ਹੋ ਜੇ, ਜਾਂ ਫਿਰ ਉਸ ਕਿਸਾਨ ਵੀਰ ਦਾ ਗੁਆਂਢੀ ਆਂਢ ਗੁਆਂਢ ਵਾਲਾ ਮੰਗ ਕੇ ਲੈ ਜੇ ਵੀ ਉਹਨੂੰ ਪਵਾਈ ਸੀ ਯਾਰ ਉਹ ਚੀਜ਼ ਦੇ, ਜਾਂ ਉਹਨੂੰ ਕੀ ਪਵਾਇਆ। ਤੇ ਇਹ ਉਹੀ ਚੀਜ਼ ਹੀ ਤੁਹਾਨੂੰ ਪ੍ਰੋਡਕਟ ਦਿਖਾਵਾਂਗੇ। ਤੁਹਾਡੇ ਇਹ ਨਹੀਂ ਹੈਗਾ, ਆਪਾਂ ਇੰਡੀਆ ਦਾ ਪਹਿਲਾ ਚੈਨਲ ਹੀ ਬਣਾਵਾਂਗੇ ਜਿਹੜਾ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਐਡ ਤੋਂ ਆਪਾਂ ਉਹ ਚੀਜ਼ ਹੀ ਤੁਹਾਡਾ ਇਹ ਨਹੀਂ ਵੀ ਦੁਬਾਰਾ ਖਰਚਾ ਹੋਊਗਾ। ਤਾਂ ਮੇਰੀ ਬੇਨਤੀ ਹੈ, ਜਿਵੇਂ ਤੁਸੀਂ ਰਿਜ਼ਲਟ ਦੇਖਿਆ ਤਾਂ ਕਿੱਲੇ ਦੋ ਕਿੱਲੇ 'ਚ ਇਹ ਬੋਸ ਨਾਂ ਦਾ ਪ੍ਰੋਡਕਟ ਬਾਇਓ ਆਰਗੈਨਿਕ ਮਨਿਓਰ ਤੁਸੀਂ ਜ਼ਰੂਰ ਪਾ ਕੇ ਦੇਖਿਓ। ਤੁਹਾਡਾ ਇਹ ਨਹੀਂ ਵੀ ਤੁਹਾਡੇ ਹੱਕ ਮਿਲੂਗਾ ਪੂਰਾ ਪੈਸਿਆਂ ਦਾ। ਜੇ ਤੁਹਾਡੇ ਨਾ ਕੰਮ ਸਲਫਰ ਪਾਏ ਤੋਂ ਬਾਅਦ ਇਹ ਹੋਵੇ, ਤੁਹਾਡੇ ਇਹ ਹੋਵੇ ਵੀ ਸਲਫਰ ਪਾਈ ਹੋਵੇ, ਵੀ ਕਈ ਵਾਰੀ ਇਹ ਹੁੰਦਾ ਵੀ ਯਾਰ ਕਿਉਂਕਿ ਸਲਫਰ ਨਾਲ, ਸਲਫਰ ਤੋਂ ਬਿਨਾ ਕਈ ਵਾਰੀ ਪ੍ਰੋਡਕਟ ਪਏ ਰਹਿ ਜਾਂਦੇ, ਵਾਹਣ ਕਰੜਾ ਹੋ ਜਾਂਦਾ, ਹਾਰਡ ਹੋ ਜਾਂਦਾ, ਤਾਂ ਉਦੋਂ ਕੋਈ ਪ੍ਰੋਡਕਟ ਕੰਮ ਨਹੀਂ ਕਰਦਾ, ਕਿਉਂਕਿ ਸਲਫਰ ਨਾਲ ਵਾਹਣ ਪੋਲਾ ਹੋ ਜਾਂਦਾ ਤੇ ਸਾਰੀ ਜਿਹੜੀ ਖਾਦ ਪਈ ਲੱਗਦੀ ਹੈ। ਫਿਰ ਫਿਰ ਪ੍ਰੋਡਕਟ ਨੂੰ ਪਾਈਓ ਜਿੱਥੇ ਥੋੜਾ ਜਿਹਾ ਰੇਸਲਾ ਵਾਹਣ ਹੈ, ਰੇਸਲੇ ਵਾਹਣ ਵਾਲੇ ਜਿੱਥੇ ਪਾਣੀ ਮਾੜਾ ਹੈ ਜਾਂ ਇੱਕ ਦੋ ਦੋ ਤਿੰਨ ਨੰਬਰ ਹੈ, ਜਾਂ ਜਿੱਥੇ ਪਾਣੀ ਦੋ ਨੰਬਰ ਡੇਢ ਨੰਬਰ ਤੋਂ ਬਾਅਦ ਹੈ, ਤੇ ਜਾਂ ਫਿਰ ਵਾਹਣ ਰੇਸਲਾ ਜਾਂ ਕਰੜਾ ਹਾਰਡ ਹੋਇਆ ਪਿਆ ਜਾਂ ਕਿੱਥੇ ਕੱਦੂ ਘੱਟ ਹੋਇਆ, ਤਾਂ ਉਹ ਉਸ ਵੀਰ ਸਲਫਰ ਤੋਂ ਪਾ ਪਾ ਕੇ ਫਿਰ ਇਹ ਪ੍ਰੋਡਕਟ ਪਾ ਕੇ ਦੇਖਣ ਕਿੱਲੇ ਦੋ ਕਿੱਲੇ 'ਚ। ਜਿਹੜੇ ਕਿਸਾਨ ਵੀਰਾਂ ਨੇ ਸਲਫਰ ਪਾਈ ਹੋਈ ਹੈ ਚੰਗੀ ਕੰਪਨੀ ਦੀ, ਤਾਂ ਜੇ ਜਾਂ ਜਿਨ੍ਹਾਂ ਨੇ ਪਾ ਕੇ ਹਟੇ ਆ, ਉਸ ਤੋਂ ਬਾਅਦ ਤੁਸੀਂ ਆਹ ਪ੍ਰੋਡਕਟ ਕਿੱਲੇ ਦੋ ਕਿੱਲੇ 'ਚ ਪਾ ਕੇ ਦੇਖਿਓ, ਤੁਹਾਡਾ ਜਿੰਨੇ ਪੈਸੇ ਲੱਗੇ ਉੱਥੇ ਦਸ ਗੁਣਾ ਤੁਹਾਡਾ ਹੱਕ ਮਿਲੂ। ਇੰਨਾ ਤੁਹਾਡੇ ਨਾਲ ਵਾਅਦਾ ਕਰਦੇ ਆ। ਜੇ ਕਿਸੇ ਵੀਰ ਦੇ ਕੰਮ ਨਾ ਕੀਤਾ ਤਾਂ ਮੈਨੂੰ ਤੁਹਾਡਾ ਗੂਗਲ ਪੇ ਨੰਬਰ ਦੱਸ ਦਿਓ, ਤੁਹਾਡੇ ਪੈਸੇ ਵਾਪਸ ਕਰ ਦਾਂਗੇ। ਲੈ ਕਿਤੋਂ ਹੀ ਲਈਓ ਇਹ, ਜਿੱਥੇ ਤੁਹਾਨੂੰ ਮਿਲਦਾ ਇਹ ਆਪਦੇ ਏਰੀਆ। ਅਸੀਂ ਬੇਨਤੀ ਕਰ ਦਿੰਦੇ ਹਾਂ, ਜਿੱਥੇ ਤੁਹਾਡਾ ਏਰੀਆ ਨੇੜੇ ਤੇੜੇ ਪੈਂਦਾ ਉੱਥੋਂ ਹੀ ਸਪਰੇਅ ਲੈਣ ਦਾ ਫਾਇਦਾ ਹੈ। ਤੇ ਆਹੀ ਬੇਨਤੀ ਕਰਦੇ ਹਾਂ ਵੀ ਕਿੱਲੇ ਦੋ ਕਿੱਲੇ 'ਚ ਆ ਪ੍ਰੋਡਕਟ ਪਾ ਕੇ ਦੇਖਿਓ ਤੇ ਕਿਸਾਨ ਵੀਰ ਨਾਲ ਜ਼ਰੂਰ ਗੱਲ ਕਰਕੇ ਦੇਖਿਓ ਜਿਹੜਾ ਸਕਰੀਨ ਤੇ ਨੰਬਰ ਦਿੱਤਾ ਹੈ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।